ਗੁਰੂ ਘਰ ਦੇ ਬਾਹਰ ਮਾਰੇ ਗਏ ਮੁੰਡੇ ਦਾ 4 ਮਹੀਨੇ ਪਹਿਲਾਂ ਹੋਇਆ ਸੀ ਵਿਆਹ। ਕਤਲ ਮਗਰੋਂ ਪਰਿਵਾਰ ਆਇਆ ਸਾਹਮਣੇ, ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਦੱਸਦੇ ਹਾਂ।
ਇਹ ਪਿੰਡ ਚੱਲਣਗੇ।
ਤੇ ਕੀ ਮਾਮਲਾ ਕੀ ਹੋਇਆ ਜਿਹੜਾ ਗੋਲੀਆਂ ਚੱਲੀਆਂ ਨੇ?
ਇਹ ਪਤਾ ਨਹੀਂ, ਕੱਲ੍ਹ ਪਿੰਡ ਗੁਰਦੁਆਰਾ ਉੱਥੇ ਸੇਵਾ ਸੁਵਾ ਕਰਦਾ ਸੀਗਾ ਤੇ ਮੁੜ ਕੇ ਘਰ ਨੂੰ ਆ ਗਿਆ ਇਹ।
ਤੇ ਜਿਹਦੇ ਜਿਹਦੇ ਗੋਲੀਆਂ ਵੱਜੀਆਂ, ਉਹ ਤੁਹਾਡਾ ਕੀ ਲੱਗਦਾ ਜੀ?
ਮੇਰਾ ਭਤੀਜਾ ਸੀ ਸਕਾ।
ਨਾਮ ਕੀ ਸੀ ਉਹਦਾ ਜੀ?
ਉਹਦਾ ਨਾਂ ਜਗਰਾਜ ਸਿੰਘ ਹੈ ਜੀ।
ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕਿ ਉਹਦੇ ਗੋਲੀਆਂ ਵੱਜੀਆਂ ਨੇ?
ਮੈਂ ਤਾਂ ਕਿਤੇ ਗਿਆ, ਮੈਨੂੰ ਤਾਂ ਸਵੇਰੇ ਪਤਾ ਲੱਗਾ, ਰਾਤੀ ਉਹਦਾ ਪਤਾ ਲੱਗ ਗਿਆ ਵੀ ਗੋਲੀ ਚੱਲੀ ਆ ਤੇ ਇੱਥੇ ਫਾਇਰਿੰਗ ਹੋਈ ਆ ਤੇ ਜ਼ਖਮੀ ਹੋ ਗਿਆ ਤੇ ਹੋਠੀ ਪਹਿਲਾਂ ਮੱਤੇ ਵਾਲਾ ਹਸਪਤਾਲ ਖੜਿਆ, ਉਹਨਾਂ ਜਵਾਬ ਦਿੱਤਾ, ਫਿਰ ਹੋਠੀ ਲਾਏ ਆ।
ਕੱਲ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
ਇਹ 7, 7:15 ਵਜੇ ਦੀ ਹੈ ਸ਼ਾਮੀ ਨੂੰ।
ਠੀਕ ਹੈ।
ਹਾਂਜੀ।
ਤੇ ਸੀਸੀਟੀਵੀ ਵੀ ਉਹਦੀ ਇੱਥੇ ਸਾਹਮਣੇ ਆਈ ਹੈ?
ਹਾਂ, ਉੱਥੇ ਸੀਸੀਟੀਵੀ ਆਈ ਆ ਸਾਹਮਣੇ। ਉਹਨਾਂ ਹੱਥ ਮਿਲਾਇਆ ਪਹਿਲਾਂ, ਇਹ ਮੋਟਰਸਾਈਕਲ ਤੇ ਜਾਣ ਡਿਆ ਨੂੰ ਆਵਾਜ਼ ਮਾਰੀ ਆ, ਖਲੋ ਗਿਆ। ਤੇ ਹੱਥ ਮਿਲਾਇਆ ਵਾ ਤੇ ਦੂਸਰੇ ਨੇ ਗੋਲੀ ਮਾਰਤੀ ਆ।
ਕੁਝ ਪਤਾ ਲੱਗਾ ਕੌਣ ਸੀਗੇ ਉਹ?
ਨਹੀਂ, ਅਜੇ ਨਹੀਂ ਪਤਾ ਲੱਗਾ ਕੁਛ ਵੀ।
ਕੋਈ ਭਤੀਜੇ ਤੁਹਾਡੇ ਦੀ ਕਿਸੇ ਨਾਲ ਕੋਈ ਦੁਸ਼ਮਣੀ?
ਨਹੀਂ, ਇਹਦੇ ਬਾਰੇ ਅਜੇ ਨਹੀਂ ਗਾ ਪਤਾ। ਮੈਂ ਅੱਡ ਰਹਿੰਦਾ, ਮੈਂ 2-3 ਕਿਲੋਮੀਟਰ ਹਟਵਾ ਵਾ ਨਾਲ ਦੀ ਕੋਈ ਅੱਡਾ, ਉੱਥੇ ਰਹਿੰਦਾ ਵਾ ਤੇ ਇਹ ਪਿੰਡ ਰਹਿੰਦੇ ਸੀਗੇ ਤੇ ਵਾਈ।
ਠੀਕ ਹੈ। ਤੇ ਪੁਲਿਸ ਪਹੁੰਚੀ ਫਿਰ ਬਾਅਦ 'ਚ?
ਹਾਂਜੀ, ਪੁਲਿਸ ਪਹੁੰਚ ਗਈ ਉਸੇ ਵੇਲੇ ਹੀ।
ਤੇ ਪੁਲਿਸ ਵੱਲੋਂ ਕੀ ਕੀਤਾ ਗਿਆ ਜੀ ਹੁਣ?
ਪੁਲਿਸ ਵਾਲੇ ਅਜੇ ਕੁਛ ਨਹੀਂ ਦੱਸਿਆ ਗਿਆ। ਰਾਤੀ ਫਿਰ ਇੱਥੇ ਹਸਪਤਾਲ ਲੈ ਗਏ ਤੇ ਪੁਲਿਸ ਜਾਂਚ ਕਰ ਰਹੀ ਆ।
ਜਾਂਚ ਤੇ ਹੁਣ ਡੈੱਡ ਬੋਡੀ ਕਿੱਥੇ ਲੈ ਕੇ ਆਏ ਤੁਸੀਂ?
ਡੁੱਡ ਬਾੜੀ ਇੱਥੇ ਸਿਵਲ ਹਸਪਤਾਲ ਅੰਮ੍ਰਿਤਸਰ ਲੈ ਗਏ ਆ। ਪਹਿਲਾਂ ਹੋਠੀ ਸੀ ਰਾਤ ਦੀ ਤੇ ਪੋਸਟਮਾਰਟਮ ਲਈ, ਹਾਂਜੀ, ਪੋਸਟਮਾਰਟਮ ਲੈ ਕੇ ਆਏ ਸਿਵਲ।
ਪੋਸਟਮਾਰਟਮ ਪੋਸਟਮਾਰਟਮ ਹੋਣ ਲੱਗਾ। ਤੇ ਕੀ ਮੰਨਦੇ ਹੋ ਕਿ ਜਾਂ ਕਿਸੇ ਨਾਲ ਕੋਈ ਦੁਸ਼ਮਣੀ ਦੇ ਕਾਰਨ ਇਹ ਸਾਰਾ ਕੁਝ? ਕਿਉਂਕਿ
ਪਤਾ ਨਹੀਂ, ਹੁਣ ਅੱਡ ਬਾਹਰ ਰਹਿੰਦੇ ਸੀ, ਪਤਾ ਨਹੀਂ ਹੋ ਵੀ ਸਕਦੀ ਦੁਸ਼ਮਣੀ, ਨਹੀਂ ਹੋ ਸਕਦੀ। ਇਹਦੇ ਬਾਰੇ ਤਾਂ ਜਾਂਚ ਕਰਨ ਤੋਂ ਬਾਅਦ ਹੀ ਪਤਾ ਲੱਗੂਗਾ।
ਕਰਦਾ ਕੀ ਸੀ ਜੀ ਉਹ?
ਇਹ ਖੇਤੀਬਾੜੀ ਕਰਦਾ ਸੀ।
ਖੇਤੀਬਾੜੀ ਦਾ।
ਹਾਂਜੀ ਹਾਂਜੀ।
ਪਹਿਲਾਂ ਵੀ ਕੋਈ ਕਦੀ ਕੋਈ ਲੜਾਈ ਝਗੜਾ ਕੁਛ?
ਨਹੀਂ ਨਹੀਂ, ਪਹਿਲਾਂ ਕੋਈ ਲੜਾਈ ਝਗੜਾ ਨਹੀਂ ਹੋਇਆ ਇਹਨਾਂ ਦਾ।